ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਭਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਦੋ ਨਗ ਲੈ ਕੇ ਆਂਦੇ ਆ ਜੀ, ਜਿਨ੍ਹਾਂ ਚੋਂ ਇੱਕ ਸੂਇਆ ਸਵਾਇਆ ਤੇ ਇੱਕ ਗੱਭਣ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਜਰ ਸਿੰਘ, ਪਿੰਡ ਭਾਣਾ, ਜ਼ਿਲ੍ਹਾ ਫਰੀਦਕੋਟ।
ਮੋਬਾਈਲ ਨੰਬਰ ਜੀ।
788857804।
ਠੀਕ ਹੈ ਵੀਰੇ, ਦੋ ਨਗ ਆ ਜੀ।
ਹਾਂ ਬਾਈ ਬਰਾੜਾ, ਦੋ ਨਗ।
ਕਿੱਧਰੋਂ ਸ਼ੁਰੂ ਕਰਕੇ ਜੀ?
ਸੂਈ ਤੋਂ ਹੀ ਕਰ ਲੈ।
ਸੂਆ ਕਿੰਨਵਾਂ ਸੂਈ ਹੈ ਜੀ?
ਇਹ ਬਾਈ ਦੂਜਾ ਲਾਲਾ, ਤੀਜਾ ਲਾਲਾ ਬਰਾੜਾ।
ਕਦੋਂ ਸੂਈ ਹੈ ਜੀ?
ਇਹ ਕੱਲ ਸੂਈ ਆ।
ਬੱਚਾ ਕੀ ਹੈ ਜੀ?
ਵੱਛੀ ਆ ਬਾਈ।
ਵੱਛੀ ਚੰਗੀ ਹੈਗੀ ਹੈ ਨਾ, ਜਰਸੀ ਦੀ ਹੈਗੀ, ਕਿਉਂਕਿ ਫਾਇਦਾ ਹੋ ਜਾਣਾ, ਜਰਸੀ ਪਿਓਰ ਚ ਹੀ ਆ ਵੱਛੀ।
ਹਾਂ, ਜਰਸੀ ਆ। ਹਾਂ ਬਾਈ, ਜਰਸੀ ਕ੍ਰਾਸ ਜੀ ਆ। ਹਾਂ, ਜਰਸੀ ਪਿਓਰ ਦੀ ਆ ਵੱਛੀ।
ਠੀਕ ਆ, ਜੇਰ ਦੀ ਕੰਪਲੀਟ ਆ।
ਜਮਾ ਓਕੇ ਆ ਬਾਈ ਬਰਾੜਾ।
ਕਿੰਨਾ ਕੁ ਬੋਲਾ ਤਿਆਰ ਆ?
ਇਸ ਟਾਈਮ 10 ਕਿਲੋ ਬੋਲਾ ਤਿਆਰ ਆ ਬਰਾੜਾ।
ਚਵਾਈ ਕਰਾ ਦਾਂਗੇ, ਆਪਣੇ ਘਰੇ ਚੋ ਕੇ ਲੈ ਕੇ ਜਾਵੇ, ਬਾਅਦ ਚ ਨਾ ਲਾਂਭਾ ਦੇਵੇ ਕੋਈ ਬੰਦਾ।
ਜਮਾ ਯਾਰ, ਮੈਂ ਨਾ ਚਾਰ ਡੰਗ ਚਵਾ ਦਿਆਂਗੇ। ਹਾਂ, ਬਸ ਧਾਰਾ ਹੀ ਮਾਰ ਦਿੰਦੇ ਆਪਾਂ ਵੀਡੀਓ ਤੇ। ਠੰਡੀ ਸੀਲ ਵੀ ਬੜੀ ਆ ਯਾਰ।
ਕਿੰਨਾ ਪਿਆ ਜੂ ਦੁੱਧ?
ਦੁੱਧ ਪਾ ਦੂਗੀ 14-15 ਕਿਲੋ ਯਾਰ।
ਥਣਾਂ ਦੀ ਭੂਰ ਛਿੱਟਾ ਗੰਢ ਮਰੋੜੀ ਮਾਰਿਓ ਜੀ ਧਾਰਾ।
ਜਮਾ ਓਕੇ ਆ ਬਰਾੜਾ, ਧਾਰਾ ਹੀ ਮਾਰ ਦੇਣੀਆਂ।
ਨਿਆਣੇ ਦੀ ਲੋੜ ਹੁੰਦੀ ਕਿ ਨਹੀਂ ਹੁੰਦੀ ਬਾਈ?
ਜਿਵੇਂ ਮਰਜ਼ੀ ਕਰ ਲਾ ਬਰਾੜਾ, ਭਲਾਂ ਦੀ ਬੱਚਾ ਆਪਣਾ ਛੱਡ, ਐਡੀ ਠੰਡੀ ਗਾਂ ਯਾਰ, ਜਮਾ ਠੰਡੀ ਗਾਂ।
ਇੰਨੀ ਗਰੰਟੀ ਆ ਜੀ। ਲਓ ਜੀ, ਜਮਾ ਜਾਇਜ਼ ਡਿਮਾਂਡ ਕਰਨੀ ਆ ਬਈ ਇਹਦੀ, ਜਿਹੜੇ ਲੈਣੇ ਆ ਮੁੱਲ ਉਹੀ ਕਰਨਾਗਾ, ਕਿਉਂਕਿ ਮੰਦਾ ਠੰਡਾ ਚੱਲੀ ਜਾਂਦਾ ਕੰਮ,
ਹੋਰ ਹਾਂ, ਆਫਰ ਹੀ ਲਾਉਣਾ ਆਪਾਂ, ਮੰਦੇ ਦਾ ਹੀ ਦੌਰ ਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਮੰਦੇ ਦਾ ਦੌਰ ਆ। ਨਹੀਂ, ਇਹੀ 10,000 ਵੱਧ ਜਾਣੀ ਆ, ਇਹ ਤਾਂ ਗੱਲ ਹੈਗੀ, ਕਿਉਂਕਿ ਹੁਣ ਸੀਜ਼ਨ ਦਾ ਕੰਮ ਆ ਨਾ ਬਈ।
ਹਾਂ
ਪਰ ਇੰਨਾ ਫਾਇਦਾ ਹੋ ਜਾਣਾ ਬਈ, ਬੱਚਾ ਵੱਛੀ ਆ, ਠੰਡੀ ਸੀਲ ਤੁਹਾਡੇ ਸਾਹਮਣੇ ਆ।
ਹਾਂ ਹਾਂ, ਕੱਲ ਸੂਈ ਆ, ਬੌਲੇ ਚ ਹੀ ਆ ਹਜੇ। 10 ਕਿਲੋ ਬੋਲਾ ਖੁੱਲਾ ਬਰੜਾ, ਜਮਾ ਯਾਰ 10 ਕਿਲੋ ਐਨ ਖੁੱਲਾ ਯਾਰ, ਜਿਵੇਂ ਮਰਜ਼ੀ ਲੈ ਜੇ ਚੋ ਕੇ, ਮਈਆਂ ਵਰਗਾ ਚਵਾਇਆ।
10 ਕਿਲੋ ਦੀ 9 ਦੀ ਚਵਾਈ ਕਰ ਲੈ, ਖੁੱਲਾ 10 ਕਿਲੋ ਹੈ, ਚੋ ਕੇ ਲੈ ਜੇ, ਦੁੱਧ ਵੀ ਮੱਝਾਂ ਵਰਗਾ ਪਿਆਊ ਹਨਾ ਬਾਈ।
ਹਾਂ, ਆ ਫੜੀ ਬੰਨੇ। ਹਾਂ,
ਠੀਕ ਹੈ ਜੀ।
ਹਾਲੇ ਬਰੜਾ
ਲਓ ਜੀ, ਚਵਾਈ ਚੈੱਕ ਕਰੋ ਵੀਰੇ।
ਦੁੱਧ ਵੀ ਚਿੱਟਾ ਮਈਆਂ ਵਰਗਾ ਜਮਾ ਬਣ ਜਾਣਾ
ਠੀਕ ਆ, ਓਕੇ ਵੀਰੇ, ਡਨ ਆ ਜੀ।
ਨੇ ਜਮਾ ਯਾਰ। ਦੱਸ ਹੋਰ ਬਰੜਾ,
ਠੀਕ ਆ, ਓਕੇ ਜੀ, ਡਨ।
ਜਮਾ ਠੰਡੀ ਸੀਲ ਤਾਂ ਬਾਹਲੀ ਆ ਯਾਰ।
ਤੋਰ ਕੇ ਦਿਖਾ ਦੀ ਵੀਰੇ। ਆਪ ਵੀ ਜਰਸੀ ਕ੍ਰੋਸ ਆ, ਬੱਚਾ ਇਹਨੇ ਜਰਸੀ ਦਾ ਦਿੱਤਾ, ਸੋਹਣਾ ਵੱਛੀ ਜੀ।
ਹਾਂ, ਵੱਛੀ ਦੇ
ਜੇਰ ਦੀ ਬਾਈ ਦੱਸਦਾ ਕਿ ਕੰਪਲੀਟ ਆ।
ਜਮਾ ਓਕੇ,
10 ਕਿਲੋ ਦੀ ਆਪਦੀ ਚਵਾਈ ਕਰ ਲਿਓ, 2 ਟਾਈਮ, 4 ਟਾਈਮ, 6 ਟਾਈਮ। ਸੋਹਣਾ ਮੁੱਠੀ ਵਾਲਾ ਥਣ, ਮੋਟਾ ਥਣ, ਕੋਟ ਛਾਂਕ ਭੋਰਾ ਵੀ ਨਹੀਂ, ਮੱਝ ਵਰਗਾ ਪਿਆਊਗੀ ਵੀਰੇ ਦੁੱਧ।
ਮੈਂ ਵਰਗਾ ਹੀ ਆ।
ਜੇ ਮੱਝ ਲੈਣ ਜਾਓਗੇ 10-20 ਕਿਲੋ ਵਾਲੀ, ਤੁਹਾਨੂੰ ਵੀ ਪਤਾ ਵੀਰੇ ਕਿੰਨੇ ਦੀ ਆਊਗੀ। ਮੋੜ ਲਿਆਈ ਵੀਰੇ, ਕੁਆਲਿਟੀ ਦੇ ਪੱਖ ਤੋਂ ਕਰਮਾਂ ਵਾਲੀ ਪੂਰੀ।
ਆ ਟਾਈਮ ਵਿਖਾ ਦੀ ਮੜਾ ਜਿਹਾ, ਨਾਲੇ ਸੁਬਾਹ ਜਮਾ ਵਿਹਲੀ ਕੀਤੀ।
ਠੀਕ ਹੈ ਜੀ,
ਹਾਂ,
ਜਾਇਜ਼ ਡਿਮਾਂਡ ਜਿਹੜੇ ਲੈਣੇ ਹੀ ਆ ਉਹੀ ਦੱਸੋ।
ਮੁੱਲ ਤਾਂ ਬਰਾੜਾ ਜਿਵੇਂ ਮਰਜ਼ੀ ਕਰੀਏ, ਪਹਿਲਾਂ ਤਾਂ ਬਹੁਤ ਮਹਿੰਗੀਆਂ ਵੇਚੀਆਂ, ਹੁਣ ਤਾਂ ਮੰਦੇ ਦਾ ਦੌਰ ਹੀ ਆ।
ਮੰਦਾ ਹੀ ਆ, ਮੇਲਾ ਹੀ।
ਠੀਕ ਆ, ਇਹਦਾ 37,000 ਰੁਪਿਆ ਆਪਾਂ ਲੈਣਾ ਬਰਾੜਾ। ਠੀਕ ਆ, ਹਾਂ 100 ਦਾ ਨੋਟ ਹੀ ਇਕੱਲਾ ਛੱਡਣਾ ਬਸ।
ਯੈਸ ਨੋ, 100 ਦਾ ਹੀ ਛੱਡਣਾ।
ਬਸ।
ਠੀਕ ਹੈ, ਜਾਇਜ਼ ਡਿਮਾਂਡ ਆ। ਤੇ ਜੇ ਤੇਜ਼ੀ ਹੁੰਦੀ 45 ਦੀ ਸੀ?
ਫਿਰ 48 ਦੀ ਵੇਚ ਦਿੰਦੇ।
ਠੀਕ ਆ, ਫਿਰ ਵੱਧ ਵੀ ਵੇਚ ਦਿੰਦੇ ਆ।
ਹਾਂ, ਹਜੇ ਤਾਂ ਬੰਨ ਆਏ ਨੇ। ਮੰਨ ਲਾ ਵੀ ਹਜੇ ਟਾਈਮ ਵਿਖਾ ਦੇ ਕੀ ਹੋਇਆ।
ਮਾਰਨਿੰਗ ਦੇ ਟਾਈਮ ਹੀ ਵੀਡੀਓ ਬਣਾ ਰਹੇ ਆ, ਚੈੱਕ ਕਰ ਸਕਦੇ ਹੋ, 11 ਵੱਜ ਕੇ 13 ਮਿੰਟ ਹੋ ਗਏ।
ਬਾਕੀ ਠੰਡੀ ਸੀਲ ਬੜੀ ਆ। ਐਂ ਫੇਰ ਬਹਿ ਜਾ ਬਰਾੜਾ ਯਾਰ, ਹੋਰ ਦੱਸ।
ਗੇੜਾ ਕੱਢ ਕੇ ਆ ਕੇ ਫੇਰ ਭਲਾ ਚੋਣ ਲੱਗ ਠੀਕ ਹੈ ਵੀਰੇ, ਆ ਕਰਦੀ।
ਜਮਾਂ ਯਾਰ, ਠੰਡੀ ਸੀਲ ਬੜੀ ਆ। ਜਿਵੇਂ ਮਰਜ਼ੀ ਬਹਿ ਜਾ, ਹੋਰ ਦੱਸ। ਨਹੀਂ ਨਹੀਂ, ਕੋਈ ਨਹੀਂ, ਇਹਦਾ ਕੋਈ ਚੱਕਰ ਨਹੀਂ।
ਠੀਕ ਹੈ ਜੀ। ਤੇ 2 ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਬਰਾੜਾ।
ਸਮਾਂ ਜੀ?
ਇਹ ਲੈਂਦੀ ਆ 10 ਤੋਂ 12 ਦਿਨ।
ਸਿੰਗਾ ਮਾਰਦੀ
ਨਾ ਨਾ, ਠੰਡੀ ਠੁੰਡੀ ਬਹੁਤ ਆ, ਹੁਣੇ ਲਾਈ ਆ ਲਿਆ ਕੇ।
10 ਤੋਂ 12 ਦਿਨ ਲੈ ਜੂਗੀ।
ਹਾਂ।
ਕਿੰਨਾ ਕੁ ਪਿਆ ਜੂ ਦੁੱਧ?
ਬਹੁਤ ਦੁੱਧ ਦੇ ਦੂਗੀ 13 ਕਿਲੋ।
ਥਣਾਂ ਦੀ ਗਾਰੰਟੀ?
ਜਮਾ ਓਕੇ ਆ।
ਠੀਕ ਆ, ਤੋਰ ਕੇ ਦਿਖਾ ਦੇ ਵੀਰੇ।
ਤੋਰੀ ਮੜੀ।
ਛੋਟੀ ਛੋਟੀ ਸਿੰਗੀ ਜ਼ਰੂਰ ਆ ਵੀਰੇ, ਪਰ ਠੰਡੀ ਸੀਲ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ ਜੀ। ਕਈ ਵੀਰ ਨਹੀਂ ਵੀ ਦਿਖਾਉਂਦੇ। ਦਿਨ ਤਾਂ ਖੁੱਲੇ ਹੀ ਲੈ ਜੂ ਹਨਾ ਬਾਈ, 10 ਆ ਜੀ।
ਹਾਂ ਬਰਾੜਾ।
ਸੋਹਣਾ ਮੁੱਠੀ ਵਾਲਾ ਥਣ ਆ ਜੀ, ਚੈੱਕ ਕਰ ਸਕਦੇ। ਥਣ ਮੈਂ ਤੁਹਾਨੂੰ ਦਿਖਾ ਦਿੰਨੇ ਆ, ਚੈੱਕ ਕਰ ਲਿਓ ਜੀ। ਹਜੇ ਦਿਨ ਪਏ ਆ ਵੀਰੇ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਸਨੱਖ ਪੂਣਾ ਚੰਗਾ ਹਨਾ।
ਵੱਛੀ ਸੋਹਣੀ ਸਾਣੀ ਬੜੀ ਆ। ਹਾਂ।
ਥਣ ਬਰੀਕ ਥਣ ਦੀ ਆ ਹਨਾ ਬਾਈ।
ਹਾਂ, ਉਹ ਥਣ ਮੁੱਠੀ ਵਾਲਾ ਹੀ ਆ ਜਾਂਦਾ ਹੱਥ।
ਥਣ ਤੁਹਾਨੂੰ
ਮੋਟਾ ਕਰ ਜਾਂਦੀ ਪਸਮ ਕੇ, ਇਹ ਤਾਂ ਵੱਛੀ ਕੱਚੀ ਆ।
ਪਸਮਾ ਕੇ ਥੋੜਾ ਜਿਹਾ ਸਾਈਜ਼ ਵਧ ਹੀ ਜਾਂਦਾ ਹੁੰਦਾ। ਆਪਾਂ ਥਣ ਤੁਹਾਨੂੰ ਚੈੱਕ ਵੀ ਕਰਵਾ ਦਿੰਨੇ ਆ ਜੀ।
ਇਹ ਤਾਂ ਵਹਿੜ ਆ ਨਾ ਫਿਰ।
ਠੀਕ ਆ ਵੀਰੇ।
ਉਹਦਾ ਥਣ ਹੋਰ ਲੱਗਾ ਉਹਨੂੰ।
ਉਹ ਫਿਰ ਗਾਵਾਂ ਚ ਆ ਜਾਂਦੀ ਆ। ਜਾਇਜ਼ ਡਿਮਾਂਡ ਵੀਰੇ ਇਹਦੀ?
ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾ ਲਾ ਬਰਾੜਾ। 27,500 ਦੀ ਵਹਿੜ ਦੇਣੀ ਹੈ।
ਆਫਰ ਹੀ ਆ।
ਬਸ 100 ਦਾ ਨੋਟ ਕੱਲਾ ਛੱਡਣਾ ਹੀ ਹੈ।
ਠੀਕ ਹੈ ਜੀ, 100 ਦਾ ਨੋਟ ਬਾਈ ਦੱਸਦਾ ਕਿ ਕੱਲਾ ਛੱਡਣਾ ਹੀ ਆ।
ਆਪਾਂ ਕੋਈ ਮੁੱਲ ਨਹੀਂ ਕੀਤੇ ਗਏ ਵਾਲਾ ਵੀ ਜੋੜਾ ਕੋਈ ਮਾਣ ਤਾਣ ਕਰ ਦਿਆਂਗੇ।
ਜੋੜੇ ਵਾਲਾ ਜੇ? ਜ਼ਿਆਦਾ ਹੋ ਜੂ ਪੂਰਾ?
ਨਹੀਂ, ਮਾੜਾ ਮੋਟਾ ਹੀ ਕਰਾਂਗੇ, ਕੋਈ ਬਾਹਲਾ
ਬਾਹਲਾ ਨਹੀਂ ਹੋਣਾ ਜੀ। ਠੀਕ ਹੈ ਵੀਰੇ, ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।